ਆਪਾਂ ਮੇਰੀ ਗੱਲ ਸੁਣ, 2, 4, 5 ਲੱਖ ਰੁਪਏ ਲਾਏਂਗੀ ਨਾ ਮੇਰੇ ਵਿਆਹ 'ਚ?
ਆਹੋ।
ਲਾਏਂਗੀ ਕਿ ਲਾਏਂਗੀ?
ਗਾੜੀ ਮੇਰੀ ਗੱਲ ਸੁਣ, ਮਿੱਲ ਚੱਲਣ ਡਈ ਮੇਰੀ 5 ਲੱਖ ਚਾਹੇ ਲਾਏਂਗੀ, 80,000 ਉਥੋਂ ਠੇਕਾ ਆਉਂਦਾ ਸਾਰਾ ਸਾਲ ਦਾ, ਉਹ ਵੀ ਨੀ ਪੂਰੀ ਪੈਂਦੀ ਮੈਨੂੰ।
ਨਾਲ ਨਾ ਤੈਨੂੰ ਨਾ ਹਮਕੋ ਤੁਮਕੋ ਕਰੂਗੀ ਨਾ, ਤੂੰ ਭਾਵੇਂ ਪੰਜਾਬੀ 'ਚ ਗਾਲਾਂ ਕੱਢੀ ਜਾਵੀਂ, ਨਾ ਉਹਨੂੰ ਤੇਰੀ ਸਮਝ ਆਵੇ ਨਾ
ਫਿਰ ਮੈਂ ਪਿੰਡ ਹੀ ਕੱਢਣੀ, ਤੈਨੂੰ ਵੀ ਪਿੰਡ ਕੱਢੂ ਤੇ ਉਹਨੂੰ ਵੀ ਪਿੰਡ ਕੱਢੂ। ਫਿਰ ਮੈਂ ਇੱਥੇ ਨਹੀਂ ਰੱਖਣੀ ਹਮਕੋ ਤੁਮਕੋ।
ਇਹ ਜਿਹੜੀ ਮੇਰੀ ਏਡੀ ਜਾਇਦਾਦ ਬਣਾਈ, ਜਿਹੜੀ ਮੈਂ ਤੈਨੂੰ ਬੁਲਾ ਕੇ ਲਿਆਇਆ, ਕਿਹਦੀ ਆ?
ਤੇਰੀ ਆ, ਮੰਨਿਆ ਤੇਰੀ ਆ, ਮੈਂ ਥੋੜਾ ਕਹਿੰਨੀ ਮੇਰੀ ਆ, ਮੇਰੇ ਭਰਾ ਦੀ ਆ, ਜਿਉਂਦਾ ਵਸਦਾ ਰਵੇ। ਪਰ ਮੈਂ ਹਮਕੋ ਤੁਮਕੋ ਵਾਲੀ ਨਹੀਂ ਲੈਣੀ, ਮੈਨੂੰ ਨੀ ਭਾਸ਼ਾ ਸਮਝ ਆਉਂਦੀ, ਮੇਰੇ ਨਾਲ ਕੋਈ ਰਲੇ ਤੇ ਸਹੀ ਆ ਕੇ।
ਤੇ ਫਿਰ ਜੱਟਾਂ ਦੀ ਲਿਆ ਦੇ, ਤੈਨੂੰ ਕਹਿਣ ਤੇ ਦਿਆਂ, ਆਪਣੀ ਬਰਾਦਰੀ ਦੀ ਤੂੰ ਉਹ ਵੀ ਨਹੀਂ ਲਿਆ ਕੇ ਦੇਣ ਦੀ।
ਲਿਆ ਦੂੰਗੀ, ਪਹਿਲਾਂ ਪੈਲੀ ਦਾ ਰੱਟਾ ਤੇ ਮੁਕਾ ਲਾ, ਪਿੰਡ ਵਾਲੀ ਪੈਲੀ ਦਾ ਜਾ ਕੇ ਰੱਟਾ ਮੁਕਾ।
ਤੂੰ ਫੋਨ ਲਾ, ਮੈਂ ਹੁਣੇ ਇੱਥੇ ਮੁਕਾ ਲੈਣਾ।
ਮੈਂ ਆਵੇ ਇੱਥੇ ਨਹੀਂ ਮੁਕਾਉਣੀ, ਮੈਂ ਸਰਪੰਚ ਨਾਲ ਗੱਲ ਕੀਤੀ ਹੁਣੇ। ਆਵੇ, ਆਵੇ, ਸਰਪੰਚ ਦਾ ਨੰਬਰ ਲਾਇਆ ਹੁਣੇ, ਹੁਣੇ ਗੱਲ ਕਰਕੇ ਹਟੀ ਸਰਪੰਚ ਨਾਲ।
ਤੂੰ ਦੱਸਿਆ ਨਹੀਂ ਮੇਰੇ ਬਾਰੇ ਇਹਨੂੰ?
ਆ ਮੈਂ ਦੱਸਿਆ, ਮੈਂ ਕਿਹਾ ਮੈਂ ਸੁੱਖ ਨੂੰ ਭੇਜਣ ਲੱਗੀ ਆ।
ਗੱਲ ਸੁਣ ਭੈਣ, ਮੈਂ ਨਾ ਹੁਣੇ ਹੀ ਬੁਲਟ ਤੇ ਚੱਲ ਜਾਨਾ, ਪਰ ਉਹਨੂੰ ਚੂਚੂ ਨੂੰ ਨਾਲ ਖੜਨਾ ਮੈਂ ਤੇਰੇ ਛੋਟੇ ਨੂੰ।
ਮੇਰੀ ਗੱਲ ਸੁਣ ਵੇ, ਬੁਲਟ ਕਿੱਥੇ ਤੇਰੇ ਕੋਲ?
ਲੈ, ਮੈਂ ਤੈਨੂੰ ਦੱਸਾਂ ਤੇ ਦਿਆਂ ਵਾਂ, ਮੈਂ ਠੇਕਾ ਲੈ ਆਇਆ ਕੀ ਐਡਵਾਂਸ ਹੀ, ਬੁਲਟ ਵੀ ਲੈ ਲਿਆ, ਕੱਪੜੇ ਕੁਪੜੇ ਵਧੀਆ ਲੈ ਕੇ ਆਇਆ ਵਾਂ।
ਆਹ ਠੇਕਾ ਸਾਰਾ ਲੈ ਆਇਆ?
ਹੋਰ ਕੀ, ਉਮਰ ਦੇ ਹਿਸਾਬ ਨਾਲ ਤੇਰੇ ਕੰਨ ਵੀ ਨਾ ਮੈਨੂੰ ਲੱਗਦੇ ਬੰਦ ਹੋ ਗਏ ਭੈਣ। ਹੁਣ ਮੈਂ ਸ਼ਹਿਰੀ ਬਾਬੂ ਬਣ ਕੇ ਰਹਿਣਾ ਈ, ਹੁਣ ਤੂੰ ਤਿਆਰ ਰਵੀਂ।
ਨਹੀਂ, ਬਾਕੀ ਕਿੱਥੇ ਪੈਸੇ ਠੇਕੇ ਦੇ?
ਤੈਨੂੰ ਪਤਾ ਜਦੋਂ ਮੈਂ ਮੋਲ ਚੋਂ ਬਾਹਰ ਨਹੀਂ ਨਿਕਲਿਆ, ਤਿਆਰ ਹੋ ਗਏ, ਛੇ ਸੱਤ ਕੁੜੀਆਂ ਨੇ ਨਾ ਕਦੀ ਐ ਨੂੰ ਕਦੀ ਐ ਨੂੰ ਘੁੰਮ ਕੇ ਵੇਖਿਆ ਮੇਰੇ ਵੱਲ। ਮੈਨੂੰ ਪਹਿਲਾਂ ਸਮਝ ਜੀ ਨਹੀਂ ਆਈ, ਮੈਂ ਮਿੱਟੀ ਘੱਟਾ ਨਹੀਂ ਲੱਗਾ ਵੀ। ਫਿਰ ਮੈਂ ਸ਼ੀਸ਼ੇ 'ਚ ਵੇਖਿਆ, ਮੈਂ ਕਿਹਾ ਤੇ ਸੋਹਣਾ ਲੱਗਣ ਡਿਆ ਬਾਊ ਜੀ।
ਤੈਨੂੰ ਹੀ ਵੇਂਹਦੀਆਂ ਹਨਾ।
ਹਾਂ, ਹਾਂ। ਤੇ ਮੇਰੀ ਗੱਲ ਸੁਣ, ਉਹਨੂੰ ਮੈਂ ਹੁਣ ਖੜਨਾ ਈ, ਜਿਹੜੀ ਤੈਨੂੰ ਮੈਂ ਗੱਲ ਕਹਿਣ ਡਿਆ ਭੈਣ।
ਉਹਨੂੰ ਨਹੀਂ ਖੜਨਾ।
ਮੇਰਾ ਦਿਲ ਨਹੀਂ ਲੱਗਦਾ ਉੱਥੇ, ਕੰਜਰ ਮੈਨੂੰ ਕੁੱਕੜ ਦਾ ਬਣਾ ਕੇ ਤੇ ਦਊਗਾ ਕਿ ਮੈਂ ਖਾਇਆ ਕਰੂੰਗਾ।
ਮੇਰੀ ਗੱਲ ਸੁਣ, ਉਹਨੂੰ ਨਹੀਂ ਖੜਨਾ, ਦੁਕਾਨ ਕੌਣ ਸਾਂਭੂਗਾ ਪਿੱਛੋਂ?
ਤੇ ਮੈਂ ਕੁੱਟੂੰਗਾ ਕਿਹਨੂੰ ਉੱਥੇ? ਜਦੋਂ ਤੈਨੂੰ ਪਤਾ ਮੈਨੂੰ ਗੁੱਸਾ ਆਉਂਦਾ, ਉੱਥੇ ਲੱਭਣਾ, ਮੈਂ ਮੰਜੀਆਂ ਚੁੱਕ ਚੁੱਕ ਕੇ ਮਾਰੂੰਗਾ ਉੱਥੇ।
ਉਹ ਰਾਜੂ ਬੰਨ੍ਹਿਆ ਨਾ ਉੱਥੇ।
ਹਾਂ।
ਉਹਨੂੰ ਉਹ ਨਾ ਕੁੱਟ ਲਈਂ, ਜੋ ਉਹਨੂੰ ਕਰਨਾ ਈ ਉਹਨੂੰ ਕਰ ਦੀਂ।
ਉਹ ਰਾਜੂ ਫਿਰ ਤੈਨੂੰ ਪਤਾ, ਫਿਰ ਰਾਜੂ ਦੇ ਕਾਜੂ ਬਣਾ ਦਿੰਦਾ ਨਾ
ਆਹੋ, ਉਹ ਤੈਨੂੰ ਪਤਾ ਨਾ ਮੱਝਾਂ ਮੁੱਝਾਂ ਦੀ ਰਾਖੀ ਕਰਦਾ ਵਾ, ਉਹਦੇ ਨਾਲ ਲੈ ਲਈਂ ਪੰਗੇ ਪੁੰਗੇ। ਇਹਨੂੰ ਰਹਿਣ ਦੇ, ਘਰ ਦੇ ਛੱਤੀ ਕੰਮ ਐ, ਮੈਂ ਕਿਹਨੂੰ ਕਹੂੰਗੀ ਦੱਸ? ਕੱਲੀ ਮੈਂ ਇੱਥੇ ਬਿਮਾਰ ਸ਼ਮਾਰ ਹੋ ਜਾ, ਮੈਨੂੰ ਡਾਕਟਰ ਕੋਲ ਦਵਾਈ ਦਾਰੂ ਕਿਹਨੇ ਲਿਆ ਕੇ ਦੇਣਾ? ਤੂੰ ਵੀ ਚਲ ਗਿਆ, ਉਹ ਵੀ ਚਲ ਗਿਆ, ਮੈਂ ਕੀ ਕਰੂੰਗੀ ਕੱਲੀ?
ਤੂੰ ਸਾਰੀਆਂ ਹੁਣ ਗੱਲਾਂ ਛੱਡ, ਵਿਆਹ ਕਰਾ ਦੇ ਫਿਰ ਮੇਰਾ। ਮੈਂ ਹੁਣੇ ਚੱਲ ਜਾਣਾ, ਜਾ, ਤੈਨੂੰ ਕਹਿਣ ਦੀ ਲੋੜ।
ਲਿਆ ਦੂੰ ਤੈਨੂੰ ਛਣ ਛਣ ਵਾਲੀ।
ਹਾਏ, ਇੰਨੀ ਖੁਸ਼ੀ।
ਆਹੋ,
ਅੱਜ ਤੱਕ ਨਹੀਂ ਹੋਈ। ਲਿਆ ਦੇ ਤੂੰ ਪੈਸੇ ਦੇ ਫਿਰ, ਮੈਂ ਇਸੇ ਖੁਸ਼ੀ ਹੁਣ ਮੈਂ ਪੀਣ ਲੱਗਾ, ਸਵੇਰ ਦੀ ਨਹੀਂ ਪੀਤੀ।
ਤੂੰ ਪੈਸੇ ਨਹੀਂ ਲੈਣੇ, ਠੇਕਾ ਸਾਰਾ ਤੇਰੇ ਕੋਲ ਆ, ਤੂੰ ਮੇਰੇ ਕੋਲ ਪੈਸੇ ਕਾਹਦੇ ਲੈਣੇ ਪਹਿਲਾਂ?
ਉਹ ਤੇਰੀ ਮੇਰੀ ਜਿਹੜੀ ਕਮਿਟਮੈਂਟ ਹੋਈ, ਇਹ ਵੱਖਰੀ ਆ, ਆਹ ਜਿਹੜੀ ਕਮਿਟਮੈਂਟ ਤੇਰੀ ਮੇਰੀ ਵੱਖਰੀ। ਲਿਆ ਦੇ ਹੁਣੇ, ਤੂੰ ਜ਼ਬਾਨ ਕਰਕੇ ਮਿੰਟ 'ਚ ਮੁੱਕਰ।
ਮੈਂ ਭੇਜ
ਜਾ ਫਿਰ, ਮੈਂ ਨਹੀਂ ਜਾਂਦਾ, ਲੈ ਫੜ। ਲੱਗਾ ਮੈਂ ਲੰਮੇ ਪੈ ਜਾ। ਇੱਕ ਪਾਸੇ ਤੇਰਾ ਪੰਗਾ ਹੁੰਦਾ, ਦੂਜੇ ਪਾਸੇ ਤੂੰ ਏਦਾਂ ਕਹਿ ਦਿੰਦੀ ਆ।
ਹਾਏ ਹਾਏ, ਇਹਨੂੰ ਕਿੱਦਾਂ ਠਾਵਾਂ ਹੁਣ ਮੈਂ, ਇਹ ਤੇ ਵੇਰ ਹੀ ਜਾਂਦਾ ਜਿਹੜੀ ਗੱਲ ਨੂੰ।
ਆ ਵੀ ਲੈਣ ਲੱਗਾ ਜੀ। ਲੈ ਕੰਬਲ ਕੁੰਬਲ ਦੇ, ਪਰੇ ਹੋ ਜਾ।
ਵੇ ਮੇਰੀ ਗੱਲ ਸੁਣ, ਉੱਠ। ਦੇਨੀ ਤੈਨੂੰ ਪੈਸੇ, ਦੇਨੀ, ਉੱਠ। ਪੈਸਿਆਂ ਤੋਂ ਨਾ ਵੇਰਿਆ ਕਰ, ਉੱਠ। ਸਾਰੇ ਪੈਸੇ ਤੂੰ ਹੀ ਲੈਂਦਾ ਵਾ।
ਚੱਲ ਦੇ ਫਿਰ।
ਪੈਸੇ ਮੈਂ ਦੇ ਦੂੰ।
ਹਾਂ।
ਮੇਰੀ ਗੱਲ ਸੁਣ, ਹੁਣ ਤੂੰ ਪਿੰਡ ਅੱਜ ਜਾਣਾ ਕਿ ਕੱਲ ਜਾਣਾ? ਪਹਿਲਾਂ ਮੈਨੂੰ ਇਹ ਦੱਸ।
ਮੈਂ ਨਾ ਤਕਾਲ ਸਿਓਂ ਵਗ ਜਾਊਂਗਾ, ਹੁਣੇ ਚੱਲ ਜਾਣਾ।
ਤੇ 4 ਦਿਨ ਲਾ ਕੇ ਆਈਂ, ਇਹ ਨਾ ਹੋਵੇ ਕੱਲ ਨੂੰ ਉੱਥੇ ਪੰਗਾ ਲੈ ਕੇ ਤੇ ਸਵੇਰੇ ਭੱਜਿਆ ਆਵੇ, ਹੋਰ 4000 ਵੀ ਮਿੱਟੀ ਕਰ ਦੇਵੇ ਮੇਰਾ। ਮੈਂ 4000 ਤੈਨੂੰ ਤਾਂ ਦੇਣਾ ਈ, ਉੱਥੇ ਰਹਿਣ ਦਾ ਖਰਚਾ ਦੇਣਾ ਤੇ ਜਿਹੜੀ ਨਵੀਂ ਉੱਥੇ ਬੀ ਬੂ ਪਾਉਣੇ ਆ ਨਾ ਪੈਲੀ 'ਚ, ਉਹ 4000 ਵਿੱਚੋਂ ਹੀ ਪਾ ਕੇ ਆਉਣੇ ਈ।
ਹਾਂ। ਮੇਰੀ ਗੱਲ ਸੁਣ, ਤੂੰ ਤੇ ਬਾਣੀਆਂ ਨਾਲੋਂ ਵੀ ਜ਼ਿਆਦਾ ਕੰਜੂਸ ਹਾਂ, ਤੇ ਤੂੰ 10,000 ਰੁਪਇਆ ਕਾਹਦੀ ਗੱਲੋਂ ਮੈਨੂੰ ਦੇਈ ਜਾਂਦੀ? ਮੈਨੂੰ ਸਮਝ ਹੀ ਨਹੀਂ ਆਉਂਦੀ ਕੁਛ, ਗੱਲ ਨਾ ਪਚਣ ਜਿਹੀ ਨਹੀਂ ਡਈ ਮੈਨੂੰ ਕੋਈ।
10,000 ਤੈਨੂੰ ਤੇ ਦਾ ਤਾਂ ਦੇਨੀ ਆ ਕਿ ਜਿਹੜਾ ਉੱਥੇ ਪਾਉਣਾ ਈ ਬੀ, ਹੁਣ ਫਸਲ ਤੇ ਖਰਾਬ ਹੋ ਗਈ, ਨਵੀਂ ਫਸਲ ਉਗਾ ਕੇ ਆਏਂਗਾ ਕਿ ਨਹੀਂ?
ਉਹ ਲੈ, ਆਪਾਂ ਤੇ ਠੇਕੇ ਤੇ ਦਿੱਤੀ ਆ ਤੇ ਆਪਾਂ ਕਾਹਦੀ ਗੱਲੋਂ ਵਾਹੀ ਦਾ ਕੰਮ ਕਰਨਾ ਦੁਬਾਰਾ? ਆਪੇ ਕਰੂਗਾ। ਆ ਮੈਨੂੰ ਗੱਲ ਤੇਰੀ ਨਾ ਗੋਲ ਗੋਲ ਜਿਹੀਆਂ ਕਰਨ ਡਈ ਆ, ਮੈਨੂੰ ਸਮਝ ਨਹੀਂ ਆਉਂਦੀ।
ਤੇ ਉਹ ਰਾਜੂ ਨੂੰ ਪੈਸੇ ਨੀ ਦਿੱਤੇ ਆਪਾਂ ਕਿੰਨੇ ਚਿਰ ਦੇ, ਮੱਝਾਂ ਮੁੱਝਾਂ ਸਾਂਭਦਾ ਵਾ, ਉਹਨੂੰ ਵੀ ਥੋੜਾ ਖਰਚਾ ਦੇ ਦੀਂ, ਤਾਂ ਦੇਣ ਲੱਗੀ। ਜੇ ਕਿਤੇ ਤੈਨੂੰ ਪੈਸੇ ਦੇਵਾਂ ਤਾਂ ਨੀ ਤੈਨੂੰ ਪਚਦੇ, ਨਾ ਦੇਵਾਂ ਤੇ ਤਾਂ ਨੀ ਤੂੰ ਮੈਨੂੰ ਜੀਣ ਦਿੰਦਾ। ਸੱਚੀ ਪੈ ਗਿਆ ਵਾ।
ਨਹੀਂ ਭੈਣ, ਮੈਂ ਸੋਚਣ ਡਿਆ, ਅੱਗੋਂ ਪਿੱਛੋਂ ਤੂੰ ਕਦੀ ਮੈਨੂੰ ਕਿਹਾ ਨਹੀਂ। ਹੁਣ ਇੱਕਦਮ ਤੂੰ ਉਹਨੂੰ ਪੈਸੇ ਵੀ ਰੋਕਾਂ ਭਰ ਭਰ ਕੇ ਦੇਣ ਡਈ ਆ, ਹਰ ਇੱਕ ਪਾਸੇ ਤੂੰ ਮੈਨੂੰ ਕਰਨ ਡਈ ਆ, ਮੈਨੂੰ ਨਾ ਦਾਲ 'ਚ ਕੁਛ ਕਾਲਾ ਜਿਹਾ ਲੱਗਦਾ ਈ। ਗੱਲ ਤੇ ਨਹੀਂ ਹੈਗੀ ਕੋਈ ਹੋਰ? ਦੱਸ ਦੇ ਮੈਨੂੰ।
ਵੇ ਕੋਈ ਗੱਲ ਨਹੀਂ ਹੈਗੀ, ਦੱਸ ਹੈ। ਇੱਕ ਮੈਂ ਚੰਗਾ ਸੋਚਦੀ ਆ, ਉੱਤੋਂ ਤੂੰ ਮੈਨੂੰ ਵੱਢਣ ਨੂੰ ਪੈਣਾ ਵਾ।
ਮੈਂ ਨਾ ਇੱਕ ਨਾ ਡਰਾਮਾ ਵੇਖਦਾ ਹੁੰਦਾ ਹਾਂ, ਜਿਹੜਾ ਮਹਾਭਾਰਤ ਨਹੀਂ ਹੁੰਦੀ ਹੁੰਦੀ, ਜਿਹੜਾ ਸ਼ਕੁਨੀ ਨਹੀਂ ਹੁੰਦਾ, ਸ਼ਕੁਨੀ ਐਂ ਕਰਦਾ ਹੁੰਦਾ ਸੀ ਜਿਹੜਾ।
ਆ ਤੇ ਮਾਮਾ ਹੀ ਸ਼ਕੁਨੀ, ਉਹ ਤੂੰ ਹੀ ਆ।
ਉਹ ਮੈਂ ਨਹੀਂ ਨਾ, ਉਹ ਤੂੰ ਆ। ਉਹ ਦਿਮਾਗ ਸਾਰਾ ਨਾ ਉਹ ਤੇਰਾ ਹੀ ਉਹਦੇ 'ਚ ਨਾ, ਤੂੰ ਘੜੀ ਕੁ ਪਿੱਛੋਂ ਮਿੰਟ 'ਚ ਪਾ ਲੈਣਾ। ਨਾਲੇ ਉਧਰ ਕੀ ਗੱਲਾਂ ਕਰਨ ਡਈ ਆ, ਪਾਸਾ ਮੂੰਹ ਘੁਮਾ ਕੇ?
ਹਾਏ ਹਾਏ, ਉੱਧਰ ਕੌਣ ਬੈਠਾ ਵੈਸੇ? ਮੇਰੀ ਧੌਣ ਮੁੜ ਜਾਂਦੀ ਉੱਧਰ ਨੂੰ, ਕੀ ਗੱਲ ਕਰਦੇ, ਇਹ 'ਚ ਕਿਹੜੀ ਗੱਲ ਆ?
ਤੇ ਨਾਲ ਕਰਨ ਨੂੰ ਤੈਨੂੰ ਮੇਰੇ ਨਾਲ ਭੇਜਣ 'ਚ ਕੀ ਪ੍ਰੋਬਲਮ ਹੈਗੀ ਭੈਣ? ਵੇਖਿਆ, ਮੈਂ ਅੰਗਰੇਜ਼ੀ ਵੀ ਬੋਲਣ ਲੱਗ ਪਿਆ ਈ। ਮੈਂ ਉਹ ਵੀ ਜਾਂਦਾ, ਜਿਹੜੇ ਕਲਾਸਾਂ ਕਲੂਸਾਂ ਨਹੀਂ ਲਾਉਂਦੇ ਹੁੰਦੇ।
ਮੈਨੂੰ ਪਤਾ ਜਿੱਥੇ ਤੂੰ ਤੁਰਿਆ ਫਿਰਦਾ ਅੱਜ ਕੱਲ, ਮੈਨੂੰ ਕਰਨ ਨੇ ਦੱਸਿਆ ਸਾਰਾ। ਜਿਹੜਾ ਉਹ ਬੁੜੀਆਂ ਦੇ ਕਾਲਜਾਂ ਦੇ ਬਾਹਰ ਖਲੋਤਾ ਰਹਿਣਾ ਵਾ ਨਾ, ਮੁੰਡੇ ਦੇ ਖਲੋਣ ਦੀ ਉਮਰ ਤੇ ਖਲੋਤਾ ਤੂੰ ਰਹਿਣਾ ਵਾ, ਉਹ ਵਿਚਾਰਾ ਦੁਕਾਨ 'ਚ ਫਾਹੇ ਆਇਆ ਰਹਿੰਦਾ ਵਾ ਤੇ ਤੂੰ ਉੱਥੇ ਐਸ਼ ਬਰਤੀਆਂ ਕਰਿਆ ਕਰ, ਵੰਨ ਸਵੰਨੀਆਂ ਵੇਹਨਾ ਵਾ।
ਤੇ ਭੈਣ, ਮੇਰੀਆਂ ਜੜ੍ਹਾਂ 'ਚ ਤੂੰ ਹੈ ਬੈਠੀ ਆ। ਮੇਰੀ ਗੱਲ ਸੁਣ, ਏਡਾ ਵਧੀਆ ਮੈਨੂੰ ਉਦੋਂ ਰਿਸ਼ਤਾ ਹੁੰਦਾ ਸੀ, ਉਦੋਂ ਤੂੰ ਨਹੀਂ ਹੋਣ ਦਿੱਤਾ ਹੈ, ਉਤੋਂ ਤੂੰ ਆਪਣਾ ਉੱਥੇ ਕੁੱਤ ਕਲੇਸ਼ ਪਾ ਲਿਆ, ਤੈਨੂੰ ਮੈਂ ਲੈ ਕੇ ਇੱਥੇ ਆ ਗਿਆ, ਅੱਜ ਆਹ ਗੱਲਾਂ ਸੁਣਨ ਵਾਸਤੇ।
ਤੇ ਨਾਲ ਲਿਆਉਂਦਾ ਮੈਨੂੰ, ਅਹਿਸਾਨ ਕੀਤਾ ਈ ਮੈਨੂੰ ਲਿਆ ਕੇ, ਜੇ ਲੈ ਆਇਆ ਵਾ ਤੇ।
ਨਾਲ ਮੇਰੀ ਗੱਲ ਸੁਣ, ਕੁੜੀਆਂ ਦੇ ਕਾਲਜ ਜੋ ਮੈਂ ਜਾਵਾਂ ਨਾ ਜਾਵਾਂ, ਤੂੰ ਕੀ ਲੈਣਾ ਇਹ ਗੱਲ ਦਾ? ਨਾਲ ਮੇਰੀ ਗੱਲ ਸੁਣ, ਮੈਂ ਤੇ ਖਲੋਂਦਾ ਖਲੋਂਦਾ ਨਹੀਂ, ਏਦਾਂ ਕਰਕੇ ਨਾ ਬਹਿ ਬਹਿ ਕੇ ਵੇਖਦਾ ਪਾਰਕ 'ਚ ਕੁੜੀਆਂ ਨੂੰ, ਬੜਾ ਮਜ਼ਾ ਆਉਂਦਾ, ਸੱਚੀ ਕੀ ਦੱਸਾਂ।
ਮੈਂ ਨਾ ਬੜੀ ਦੁਖੀ ਤੇਰੇ ਤੋਂ, ਮੈਨੂੰ ਐਵੇਂ ਲਾਂਭਾ ਨਾ ਘਰ ਲਿਆ ਦੀਂ ਕੋਈ।
ਤੂੰ ਹੁਣ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ, ਚੱਲ ਬੜਾ ਮਜ਼ਾਕ ਮਜ਼ੂਕ ਕਰ ਲਿਆ ਆਪਾਂ, ਮੈਨੂੰ ਛੰਨ ਛੰਨ ਵਾਲੀ ਲਿਆ ਦੇ।
ਫੇਰ ਤੇਰੀ ਸੂਈ ਛੰਨ ਛੰਨ ਵਾਲੀ ਤੇ ਅੜ ਗਈ ਆ।
ਜੇ ਫਿਰ ਮੇਰੀ ਨਾ ਨਾ ਆਈ ਤੇ ਫਿਰ ਤੂੰ ਕਰਨ ਦਾ ਵੀ ਚੇਤਾ ਭੁਲਾ ਲਾ, ਠੀਕ ਆ? ਕਰਨ ਦੇ ਵੀ ਐਂ ਕਰੇ ਕਾਂਟਾ ਮਾਰਨੀ, ਫਿਰ ਅਸੀਂ ਮਾਮਾ ਭਣੇਵਾਂ ਨਾ ਹਵੇਲੀ ਵਾਲੇ ਨਾ ਛੜੇ ਵੱਜਿਆ ਕਰਾਂਗੇ। ਉਹ ਫਿਰ ਇਹੋ ਆ ਫਿਰ ਮੋਟੇ ਜੱਟਾਂ ਦੇ ਜਿਹੜੇ ਉਹ ਭਣੇਵਾਂ ਤੇ ਮਾਮਾ ਨਹੀਂ ਆ, ਉਹ ਨਾ ਫਿਰ ਏਦਾਂ ਹੀ ਆ, ਫਿਰ ਉਹ ਛੜੇ ਵੱਜਣਗੇ। ਫਿਰ ਇਹ ਗੱਲ ਚੇਤਾ ਰੱਖੀਂ ਮੇਰੀ।
ਨਾ ਵੀਰ, ਮੇਰੀ ਗੱਲ ਸੁਣ, ਕਰਨ ਦੀ ਤੇ ਉਮਰ ਹੋਈ ਆ, ਜੇ ਉਹਦਾ ਕੋਈ ਰਿਸ਼ਤਾ ਆ ਵੀ ਜਾਊਗਾ ਨਾ, ਅੱਗੇ ਖਲੋ ਕੇ ਆਪ ਹਾਮੀ ਭਰੀਂ, ਏਦਾਂ ਥੋੜਾ ਕਰਨਾ ਵਾ। ਤੇਰਾ ਵੀ ਮੈਂ ਸੋਚੂੰਗੀ, ਤੂੰ ਕਿਉਂ ਘਬਰਾਉਣਾ ਵਾ?
ਜਿਹੜੀ ਤੂੰ ਮੇਰੀ ਉਮਰ ਕੱਢੀ ਉਹਦਾ ਕੀ?
ਵੇਖ।
ਹੈਂ, ਉਹਦਾ ਕੀ ਕਰਨ ਗਿਆ ਤੇਲ ਲੈਣੇ। ਆਪ ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਹੈ ਫਿਰ ਮੈਨੂੰ ਸਾਰੀਆਂ ਗੱਲਾਂ ਆਉਂਦੀਆਂ ਈ। ਜੇ ਮੇਰੀ ਭੈਣ ਆ, ਭੈਣ ਬਣ ਕੇ ਰਹਿ। ਬਾਅਦ ਚ ਮੇਰੀ ਗੱਲ ਸੁਣ, ਸ਼ਰੀਕ ਨਾ ਬਣ, ਤੂੰ ਮੇਰੀ ਭੈਣ ਵਾ। ਤੇਰੇ ਕਰਕੇ ਵੇਖ ਲਾ ਮੈਂ ਕੀ ਕੁਛ ਕੀਤਾ ਈ।
ਹੁਣ ਤੂੰ ਮੈਨੂੰ ਸ਼ਰੀਕ ਬਣਾ ਲਾ, ਮੈਂ ਨੀ ਤੈਨੂੰ ਇੰਨੇ ਸਾਲਾਂ ਦਾ ਝੇਲਿਆ। ਵੇਖ ਕਿੱਥੋਂ ਮੈਂ ਤੈਨੂੰ ਚੁੱਕਿਆ ਤੇ ਕਿੱਥੇ ਲਿਆਂਦਾ, ਠਾਠ ਬਾਠ ਨਾਲ ਤੈਨੂੰ ਰਹਿਣਾ ਸਿਖਾਇਆ। ਉਹ ਵੇਖ ਵੱਡੀ ਭੈਣ ਜਿਹੜੀ ਸਾਡੀ ਛੱਡ ਕੇ ਚਲ ਗਈ ਸੀ ਨਾ, ਕਹਿੰਦੀ ਸੀ ਮੈਂ ਨੀ ਸ਼ਰਾਬੀ ਨੂੰ ਸਾਂਭਣਾ, ਅੱਜ ਤੱਕ ਵੜੀ ਬੋੜੀ ਹੈ ਬੱਚ।
ਰੋਟੀ ਤੂੰ ਕੀ ਖਵਾਈ ਮੈਨੂੰ ਕੁੜੀਏ, ਟੀਂਡਿਆਂ ਦੀ ਸਬਜ਼ੀ ਬਣਾ ਛੱਡਦੀ ਹੁੰਦੀ ਆ। ਗੱਲਾਂ ਨਾ ਚੇਤੇ ਕਰਾ, ਮਨ ਹੀ ਮੇਰਾ ਰੋਂਦਾ ਈ। ਕੁੜੀ ਹੋਵੇ ਵੀ ਕੱਚੇ। ਆਹ ਗੱਲਾਂ ਨਾ ਮੇਰੇ ਨਾਲ ਕਰ ਫਾਲਤੂ। ਤੇ ਮੇਰੀ ਗੱਲ ਸੁਣ, ਤੂੰ ਕਰ ਮੇਰਾ ਵਿਆਹ ਤੇ ਮੈਂ ਜਾਵਾਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਲਿਆ ਮੈਨੂੰ ਪੈਸੇ ਪੂਸੇ ਦੇ, ਮੈਂ ਰੋਂਡੀ ਨਾ ਮਾਰ ਕੇ ਆਵਾਂ ਬਾਹਰ। ਬੁਲਟ ਲਿਆ ਵਾ।
ਕੀਤੀ ਕਰਾਈ ਨਾ ਕੀਤੀ ਕਰਾਈ ਤੂੰ ਮੇਰੀ ਸਾਰੀ ਖੂਹ ਚ ਪਾਤੀ। ਵੇਖ ਇੰਨੇ ਸਾਲਾਂ ਤੋਂ ਮੈਂ ਤੈਨੂੰ ਸਾਂਭਣ ਡਈ, ਹੈਂ? ਅੱਜ ਤੂੰ ਮੈਨੂੰ ਕਹਿਣਾ ਮੈਂ ਤੇਰਾ ਬੇੜਾ ਗਰਕ ਕਰਤਾ। ਮੈਂ ਕਾਹਦਾ ਕੀਤਾ ਤੇਰਾ ਬੇੜਾ ਗਰਕ? ਜਿੰਨੇ ਪੈਸੇ ਤੂੰ ਮੰਗਦਾ ਮੈਂ ਦੇਨੀ ਤੈਨੂੰ।
ਐਦਾਂ ਰੋ, ਹਾਸਾ ਨਾ ਕਢਾ ਮੇਰਾ, ਤੈਨੂੰ ਰੋਣਾ ਵੀ ਨਹੀਂ ਆਉਂਦਾ। ਜਿਹੜਾ ਅਸਲੀ ਬੰਦਾ ਰੋਂਦਾ ਨਾ, ਉਹ ਪਤਾ ਲੱਗ ਜਾਂਦਾ ਵਾ। ਤੂੰ ਪੈਸੇ ਫੜਾ, ਮੈਂ ਬੁਲਟ ਦੇ ਵਿੱਚ ਤੇਲ ਤੂਲ ਪਾਵਾਂ ਤੇ ਚੱਕਰ ਚੁੱਕਰ ਮਾਰ ਕੇ ਆਵਾਂ।
ਪਹਿਲਾਂ ਤੇ ਤੇਰਾ ਤੇਲ ਨਹੀਂ ਮੁੱਕਦਾ ਸੀ, ਹੁਣ ਆ ਸਿਆਪਾ ਇੱਕ ਹੋਰ ਲਿਆ ਕੇ ਰੱਖਤਾ ਈ, ਉਹਦਾ ਤੇਲ ਵੀ ਮੈਂ ਪਵਾਇਆ ਕਰਾਂ।
ਝੋਟੇ ਨੇ ਝੋਟਾ ਹੀ ਰੱਖਣਾ ਵਾ, ਹਾਥੀ ਰੱਖਿਆ ਵਾ। ਖਰਚੇ ਹੁੰਦੇ ਆ ਜੇ ਚੀਜ਼ਾਂ ਰੱਖੀਏ ਤੇ।
ਮੇਰੀ ਗੱਲ ਸੁਣ, ਪੈਸੇ ਮੈਂ ਤੈਨੂੰ ਦੇ ਦਿੰਨੀ ਆ ਤੇ ਪਿੰਡ ਨੂੰ ਨਿਕਲ ਜਾ, ਪਹਿਲਾਂ ਪਿੰਡ ਦਾ ਨਿਬੇੜਾ ਕਰਕੇ ਆ।
ਆ ਵੇਖ ਲਾ ਭੈਣ, ਤੇਰੇ ਕਰਕੇ ਨਾ ਗਲੀ ਦੇ ਬੁੱਢੀਆਂ ਬੁੱਢੀਆਂ ਆਂਟੀਆਂ ਵੀ ਨਾ, ਉਹ ਵੀ ਨੇ ਮੈਨੂੰ ਬੁਲਾ ਕੇ ਰਾਜੀ। ਉਹ ਵੀ ਮੈਨੂੰ ਪਤਾ ਕੀ ਕਹਿੰਦੀਆਂ, ਇਹ ਛੜਾ ਪਤਾ ਨਹੀਂ ਇਹਨੇ ਕਿਹੜੀ ਟੌਂਚ ਮਾਰ ਦੇਣੀ ਆ। ਆ ਗੱਲਾਂ ਤੈਨੂੰ ਚੰਗੀਆਂ ਲੱਗਦੀਆਂ ਸੁਣਨ ਚ?
ਮੈਂ ਤੇਰੀ ਸ਼ਰਾਬ ਤੋਂ ਕਹਿੰਦੀਆਂ, ਓਦਾਂ ਕੁਛ ਨਹੀਂ ਕਹਿੰਦੀਆਂ। ਸਿਫਤ ਤੇਰੀ ਪਤਾ ਕਿੰਨੀ ਕਰਦੀਆਂ, ਹੁਣ ਤੇਰੇ ਮੂੰਹ ਤੇ ਨਹੀਂ ਕਰਦੀਆਂ, ਮੈਂ ਤੈਨੂੰ ਕੀ ਕਵਾਂ। ਕਿੱਥੇ ਰੱਖੇ ਪੈਸੇ? ਆ ਫੜ, ਇੰਜ ਕਰ ਤੇ ਪਿੰਡ ਨੂੰ ਟਾਈਮ ਨਾਲ ਚੱਲ ਜੀ, ਰਾਤ ਪਾਈ ਨਾ ਜਾਈ ਐਵੇਂ ਰਾਹ 'ਚ ਫਿਰ ਜਾਣਾ ਕਾਤੇ, ਬੱਸੇ ਹੀ ਚੱਲ ਜਾ ਮੈਂ ਤੇ ਕਹਿੰਦੀ।
ਨਹੀਂ, ਇਹ ਵੇਖਣ ਨੂੰ ਲਿਆ ਵਾ, ਪਤਾ ਬੁੱਕਦਾ ਹੀ ਜਾਂਦਾ, ਡੁਗ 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 ਕਰਦਾ ਜਾਂਦਾ ਹੀ। ਚੱਲ ਮੈਂ ਚੱਲਿਆ, ਮੈਂ ਬਿੱਜੂ ਨੂੰ ਲੈ ਆਣਾ ਦੁਕਾਨ ਤੇ, ਮੁੰਡੇ ਲੱਗੇ, ਉਹਨੇ ਕੀ ਕਰਨਾ ਉੱਥੇ ਚੂਚੇ ਨੇ।
ਨਹੀਂ ਨਹੀਂ, ਮੁੰਡੇ ਨੂੰ ਨਾ ਖੜੀ, ਰਹਿਣ ਦੇ। ਤੈਨੂੰ ਮੈਂ ਕਿਹਾ ਮੇਰੀ ਦਵਾਈ ਦਾਰੂ ਕੌਣ ਵੇਖੂਗਾ? ਐਵੇਂ ਨਾ ਚੁੱਕ ਕੇ ਲੈ ਜੀ ਉਹਨੂੰ।
ਤੂੰ ਦਾਰੂ ਵੀ ਪੀਣ ਲੱਗ ਪਈ ਆਂ?
ਆਹੋ।
ਆਪੇ ਤਾਂ ਕਹਿੰਦੇ ਦਵਾਈ ਦਾਰੂ।
ਮੈਂ ਦਵਾਈ ਦਾਰੂ ਦੂਜੀ ਹੁੰਦੀ, ਤੇਰੀ ਦਾਰੂ ਨਹੀਂ, ਉਹ ਤੇ ਠੂਠਾ ਥਾਂ ਥਾਂ ਤੇ ਰੁਲਦੀ ਫਿਰਦੀ, ਉਹ ਨਾ ਚੁੱਕ ਕੇ ਪੀ ਲਾ ਮੈਂ। ਤੇ ਜਿੱਦਣ ਮੈਂ ਪੀ ਲਈ ਨਾ, ਤੁਸੀਂ ਰੋਣਾ ਵਾ।
ਕਿੱਦਾਂ? ਜਿੱਦਾਂ ਤੂੰ ਰੋਂਦੀ ਆ। ਆ ਡਰਾਮੇ ਡਰੂਮੇ ਨਾ ਕਰਿਆ ਕਰ, ਜਿਹੜੇ ਤੇਰੇ ਇਦਾਂ ਦੀਆਂ ਗੱਲਾਂ ਨਾ ਮੈਨੂੰ ਹਾਸਾ ਕਢਾ ਦਿੰਦੀਆਂ ਈ।
ਮੈਨੂੰ ਨਾ ਵੈਸੇ ਤੇਰੇ ਤੋਂ ਆਸ ਨਹੀਂ ਸੀ ਕਿ ਤੂੰ ਮੈਨੂੰ ਏਦਾਂ ਗੱਲਾਂ ਕਰੇਂਗਾ। ਜੇ ਮੈਨੂੰ ਮਾਸਾ ਜਿੰਨਾ ਵੀ ਪਤਾ ਹੁੰਦਾ ਨਾ ਤੂੰ ਮੈਨੂੰ ਏਦਾਂ ਗੱਲਾਂ ਕਰਨੀਆਂ, ਮੈਂ ਜ਼ਿੰਦਗੀ 'ਚ ਕਦੀ ਇੱਥੇ ਨਾ ਆਉਂਦੀ।
ਫੇਰ ਮੇਰਾ ਹਾਸਾ ਨਿਕਲ ਜਾਣਾ ਈ, ਚੁੱਪ ਕਰ ਜਾ, ਰੋ ਨਾ, ਮੇਰੇ ਸਾਹਮਣੇ ਨਾ ਰੋਇਆ ਕਰ। ਚੱਲ ਠੀਕ ਆ, ਹੋ ਗਿਆ ਨਾ ਮੈਂ ਫਿਰ। ਤੇ ਨਾਲ ਸਵੇਰੇ ਨਾ ਚੱਲ ਜਾ।
ਨਹੀਂ ਨਹੀਂ, ਤੂੰ ਹੁਣੇ ਹੀ ਜਾ। ਹਾਏ ਹਾਏ, ਇਹ ਤੇ ਜੋਕ ਵਾਂਗੂ ਚੰਬੜ ਹੀ ਜਾਂਦਾ, ਜਿਹੜੀ ਗੱਲ ਫੜ ਲੈਂਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਈ ਖੇਖਣ ਮੈਨੂੰ ਕਰਨੇ ਪੈਂਦੇ, ਪਰ ਕਿੱਥੇ ਲੋਟ ਆਉਂਦਾ ਹੈ। ਹੈਗਾ ਤੇ ਮੇਰਾ ਹੀ ਭਰਾ ਵਾ, ਕਰਾਂ ਕੀ, ਜਿਹੋ ਜਿਹੇ ਚਰਿੱਤਰ ਮੇਰੇ ਉਹੋ ਜਿਹੇ ਉਹਦੇ। ਮੈਂ ਫੋਨ ਕਿੱਥੇ ਚਲ ਗਿਆ ਵਾ? ਫੋਨ ਵੀ ਲੈ ਗਿਆ ਮੈਨੂੰ ਲੱਗਦਾ ਚੁੱਕ ਕੇ। ਹਾਏ ਰੱਬਾ, ਮੈਂ ਫੋਨ ਕਰਨਾ ਸੀ ਸਰਪੰਚ ਨੂੰ, ਭਰਾਵਾ ਹਵੇਲੀ ਦੀ ਸਫਾਈ ਕਰਾ ਦੇ। ਚੱਲ ਮੈਂ ਵੇਖਾਂ ਕਿਤੇ ਮੇਰਾ ਫੋਨ ਵੀ ਲੈ ਗਿਆ ਵੇ ਚੁੱਕ ਕੇ, ਜਾਂਦਾ ਜਾਂਦਾ ਵੇਚ ਦਵੇ। ਹੈਗਾ ਵੀ ਉਹੋ ਜਿਹਾ ਹੀ, ਠੇਕਾ ਵੀ ਸਾਰਾ ਖਾ ਗਿਆ ਮੇਰਾ।
ਆ ਵੇਖ ਲਾ, ਕਦੋਂ ਦਾ ਮੈਂ ਇਹਨੂੰ ਕਹਿ ਕੇ ਆਈ ਆ ਮਾਸੀ ਨੂੰ ਕਿ ਕੁੜੀ ਨੂੰ ਭੇਜਿਓ, ਪਰ ਮਾਸੀ ਨੇ ਤੇ ਕਿਹਾ ਹੋਣਾ ਵਾ, ਇਹ ਹੀ ਨੀ ਢੀਠ ਜੀ ਆਖੇ ਲੱਗੀ ਹੋਣੀ। ਉਹਨੂੰ ਪਤਾ ਭਾਬੀ ਨੇ ਮੈਨੂੰ ਕੀ ਕਹਿਣਾ ਵਾ। ਮੈਂ ਤੇ ਇੰਨਾ ਦਾ ਹੀ ਸੋਚਦੀ ਆ ਕਿ ਦੋਵੇਂ ਭੈਣਾਂ ਕਿਤੇ ਵਿਆਹੀਆਂ ਜਾਣਗੀਆਂ, ਆਪਣੇ ਘਰ ਚਲ ਜਾਣਗੀਆਂ। ਹੈਂ, ਲੋਕੀ ਪਤਾ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ ਆ, ਪਰ ਨਾ ਇਹ ਸਮਝਦੀ ਨਹੀਂ ਕੁੜੀ, ਹਜੇ ਤੱਕ ਨਹੀਂ ਵੜੀ ਕਿਤੇ।
ਭਾਬੀ, ਘਰੇ ਹੀ ਹੋ?
ਆ ਜਾ, ਆ ਜਾ, ਤੇਰੀਆਂ ਹੀ ਗੱਲਾਂ ਕਰਨ ਡਈ ਸੀ ਮੈਂ।
ਓਹੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ? ਹਾਂ।
ਵਧੀਆ।
ਆ ਕੀ ਆ?
ਆ ਨਾ ਮਿੱਠਾ ਹੈਗਾ ਜੇ।
ਮਿੱਠਾ ਕਾਹਦੇ ਵਾਸਤੇ?
ਇਹ ਨਾ ਕੜਾਹ ਬਣਾਇਆ ਸੀ ਘਰ, ਨਾਲ ਬਾਬਾ ਜੀ ਤੇ ਵੀ ਮੱਥਾ ਟੇਕਿਆ ਸੀ। ਮੇਰੀ ਨੌਕਰੀ ਲੱਗ ਗਈ ਭਾਬੀ।
ਹਾਂ ਹਾਂ, ਸੱਚ ਮਾਸੀ ਨੇ ਮੈਨੂੰ ਦੱਸਿਆ ਸੀ। ਵਧਾਈਆਂ ਹੋਣ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਭਾਬੀ।
ਚੱਲ ਵਧੀਆ ਹੋ ਗਿਆ ਨੌਕਰੀ ਲੱਗ ਗਈ, ਉਹਦੇ ਹੱਥ ਸੌਖਾ ਹੋਊਗਾ ਮਾਸਾ।
ਬਿਲਕੁਲ।
ਚੱਲ ਬਹਿ ਜਾ।
ਤੁਸੀਂ ਬੁਲਾਇਆ ਸੀ ਮੈਨੂੰ, ਮੰਮੀ ਦੱਸਣ ਡਏ ਸੀ।
ਬੁਲਾਇਆ ਸੀ। ਆ ਉਹੀ ਸੂਟ ਆ ਨਾ, ਕਿੰਨਾ ਸੋਹਣਾ ਵੇ ਲੱਗਣ ਡਿਆ ਵਾ।
ਹਾਂਜੀ, ਮੰਮੀ ਨੇ ਵੀ ਅੱਜ ਵੇਖਿਆ ਸੀ। ਸਵੇਰੇ ਮੰਮੀ ਸੁੱਤੇ ਸੀ ਜਦੋਂ ਮੈਂ ਚਲ ਗਈ ਸਾਂ, ਤੇ ਮੈਨੂੰ ਕਹਿੰਦੇ ਸੀ ਆ ਕੇ ਕਿ ਸੂਟ ਕਿੱਥੋਂ, ਫਿਰ ਮੈਂ ਦੱਸਿਆ, ਮੈਂ ਕਿਹਾ ਵਿਮਲ ਭਾਬੀ ਨੇ ਦਿੱਤੇ ਨੇ ਸੂਟ। ਤੇ ਦੋ ਦਿੱਤੇ ਨਾ, ਦੂਸਰਾ ਮੈਂ ਸਿਮਰਤ ਨੂੰ ਦੇ ਦਿੱਤਾ ਜੇ ਭਾਬੀ।
ਹਾਂ। ਅੱਛਾ ਅੱਛਾ, ਚੱਲ ਚੰਗਾ ਕੀਤਾ ਉਹਨੂੰ ਦੇ ਦਿੱਤਾ, ਤੇ ਬੜਾ ਹੀ ਸੋਹਣੇ ਲੱਗਣ ਡਏ ਆ। ਕੋਈ ਨਹੀਂ, ਮੈਂ ਹੋਰ ਵੇਖੂੰਗੀ, ਜੇ ਹੋਰ ਨਿਕਲੇ ਨਾ ਤੇ ਮੈਂ ਦਊਂਗੀ।
ਹੁਣ ਨਹੀਂ ਕੋਈ ਲੋੜ ਹੈਗੀ, ਹੁਣ ਮਹਾਰਾਜ ਨੇ ਸੁਣ ਲਈ ਹੈ, ਹੱਥ ਫੜ ਲਿਆ ਸਾਡਾ। ਹੁਣ ਤਾਂ ਬਸ ਚਾਰ ਪੈਸੇ ਆਣਗੇ, ਹੌਲੀ ਹੌਲੀ ਕਰਕੇ ਨਾ ਮੈਂ ਘਰ ਦੀ ਇੱਕ ਇੱਕ ਚੀਜ਼ ਬਣਾ ਲੈਣੀ ਆ। ਕੱਪੜੇ ਵੀ ਬਣਾਵਾਂਗੀ, ਥੋੜਾ ਥੋੜਾ ਸਿਮਰਤ ਵਾਸਤੇ ਵੀ ਬਣਾਵਾਂਗੀ। ਕੱਲ ਨੂੰ ਉਹਦਾ ਵਿਆਹ ਵੀ ਕਰਨਾ ਨਾ, ਪੜ੍ਹਾਈ ਵੀ ਚੰਗੀ ਕਰਾਣੀ ਹੈ। ਤੁਹਾਨੂੰ ਪਤਾ ਹੈ, ਸਿਮਰਤ ਛੋਟੀ ਸੀ ਨਾ ਤੇ ਬਾਜ਼ਾਰ ਜਾਣਾ, ਬਾਜ਼ਾਰੋਂ ਪਤਾ ਕੀ ਖਰੀਦ ਕੇ ਲਿਆਂਦੀ ਸੀ?
ਕੀ?
ਕੁੜੀਆਂ ਗੁੱਡੇ ਪਟੋਲੇ ਖਰੀਦਦੇ, ਇਹ ਜਹਾਜ਼ ਖਰੀਦਦੀ ਸੀ ਕਿ ਮੰਮੀ ਮੈਨੂੰ ਵੀ ਬਾਹਰ ਭੇਜ ਦੇ। ਸਾਡੇ ਚਾਚਾ ਜੀ ਦੇ ਬੱਚੇ ਬਾਹਰ ਹੈਗੇ ਨਾ। ਚਲੋ, ਅੱਜ ਵਰਤਦੇ ਨਹੀਂ ਕਿਤੇ, ਗੱਲ ਵੱਖਰੀ ਹੈ, ਪਰ ਮੈਂ ਇਹਦਾ ਸੁਪਨਾ ਪੂਰਾ ਕਰਨਾ ਹੈ, ਇਹਨੂੰ ਬਾਹਰ ਭੇਜ ਦੇਣਾ ਹੈ। ਭਾਵੇਂ ਪੜ੍ਹਾਈ ਦੇ ਤੌਰ ਤੇ ਤੇ ਨਹੀਂ ਭੇਜਦੀ, ਕੋਈ ਮੁੰਡਾ ਹੀ ਇਹੋ ਜਿਹਾ ਲੱਭਾਂਗੀ ਜਿਹੜਾ ਇਹਨੂੰ ਬਾਹਰ ਲੈ ਜਾਵੇ।
ਮੈਂ ਇਹੀ ਗੱਲ ਬੇਟਾ ਤੇਰੇ ਨਾਲ ਕਰਨੀ ਸੀ, ਤੂੰ ਸੁਣਦੀ ਨਹੀਂ, ਸਮਝਦੀ ਨਹੀਂ ਮੇਰੀ ਗੱਲ। ਤੁਸੀਂ ਕਿਉਂ ਕਿੰਨਾ ਚਿਰ ਆਪਣੀ ਮੰਮੀ ਦੇ ਸਿਰ ਤੇ ਬੋਝ ਬਣੀਆਂ ਰਹੋਗੀਆਂ? ਮੇਰੀ ਗੱਲ ਸੁਣ, ਤੂੰ ਕਿੰਨੀ ਪੜ੍ਹਾਈ, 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 ਹੁਣ ਤੂੰ ਕਿੰਨੀ ਪੜ੍ਹਾਈ ਕੀਤੀ ਆ? ਹੁਣ ਤੂੰ ਸਿਮਰਤ ਨੂੰ ਵੀ ਐਸੇ ਪਾਸੇ ਲਾਇਆ ਹੋਇਆ ਵਾ। ਹੁਣ ਤੂੰ ਪੜ੍ਹਾਈ ਕੀਤੀ, ਮੈਨੂੰ ਦੱਸ ਕਿੰਨੇ ਕੁ ਜੋਬ ਮਿਲੀ ਤੈਨੂੰ? ਇਹੀ ਨਾ 5-10 ਹਜ਼ਾਰ?
ਨਹੀਂ ਨਹੀਂ ਭਾਬੀ, 20,000 ਦੀ ਹੈ ਜੋਬ, ਪੂਰੇ 20,000 ਦੀ।
ਚੱਲ 20,000 ਹੀ ਸਹੀ, ਤੇ ਕੀ ਕੀ ਕਰੇਂਗੀ 20,000 ਨਾਲ? ਮਾਂ ਨੂੰ ਸਾਂਭੇਂਗੀ, ਭੈਣ ਨੂੰ ਵਿਆਹੇਂਗੀ ਕਿ ਆਪਣਾ ਕੁਛ ਕਰੇਂਗੀ? ਪਤਾ ਨਾ ਕਿੰਨੀ ਮਹਿੰਗਾਈ ਆ ਅੱਜ ਕੱਲ।
ਪਰ ਭਾਬੀ, ਉਹ ਵੀ ਬੜੀ ਸਿਆਣੀ ਜੇ। ਮੈਂ ਤੇ ਐਵੇਂ ਸੋਚਦੀ ਸਾਂ ਕਮਲੀ ਹੈਗੀ ਐ, ਕੁਛ ਸਮਝ ਨਹੀਂ। ਤੁਹਾਨੂੰ ਪਤਾ ਕਾਲਜ ਵਿੱਚ ਜਿਹੜੇ ਪਲੱਸ 1 ਪਲੱਸ 2 ਦੇ ਬੱਚੇ ਆ ਨਾ, ਉਹਨਾਂ ਨੂੰ ਕੋਚਿੰਗ ਕਰਾਉਣ ਲੱਗ ਪਈ, ਸਵੇਰੇ ਵੀ ਤੇ ਸ਼ਾਮੀ ਵੀ। ਅੱਜ ਸੌਦਾ ਲੈ ਕੇ ਆਈ ਘਰ, ਨਾਲ ਚਾਰ ਪੈਸੇ ਫੜੇ। ਪਹਿਲਾਂ ਤਾਂ ਮੈਂ ਡਰ ਗਈ ਭਾਬੀ, ਮੈਂ ਕਿਹਾ ਹਾਏ ਹਾਏ, ਵੇਖੀ ਕਿਤੇ। ਫਿਰ ਕਹਿੰਦੀ, ਦੀਦੀ ਤੁਹਾਨੂੰ ਕੀ ਹੋ ਗਿਆ? ਤੁਹਾਡੀ ਪਰਵਰਿਸ਼ ਕਿਤੇ ਮਾੜੀ ਹੈਗੀ ਹੈ? ਹੈਂ, ਮੈਂ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ। ਬੜਾ ਪ੍ਰਾਊਡ ਫੀਲ ਕੀਤਾ ਮੈਂ। ਅਸੀਂ ਦੋਨੋਂ ਭੈਣਾਂ ਨਹੀਂ, ਦੋਨੋਂ ਪੁੱਤ ਬਣ ਕੇ ਚੱਲਾਂਗੇ ਮਾਂ ਨਾਲ। ਸਾਰੇ ਦੁੱਖ ਮਾਂ ਦੇ ਕੱਟਦੇ ਨੇ। ਮੇਰੀ ਮਾਂ ਦੇ ਤੇ ਨਾ ਹੱਥ ਵਿੰਨੇ ਪਏ ਨੇ, ਸੂਈਆਂ ਨਾਲ ਤਰਪਾਈਆਂ ਕਰਦੀ ਹੈ, ਸੂਟ ਸੀ ਸੀ ਕੇ ਧੋਣ ਨੂੰ ਵੱਲ ਪੈ ਜਾਂਦਾ ਹੈ, ਲੱਕ ਦੀ ਰੀੜ੍ਹ ਦੀ ਹੱਡੀ ਦਰਦ ਹੋਣ ਲੱਗ ਪਈ ਹੈ। ਬਸ ਥੋੜੇ ਦਿਨ ਦੀ ਗੱਲ ਹੈ, ਹੁਣ ਨਹੀਂ ਤੁਹਾਨੂੰ ਕਹਿਣਾ ਕਿ ਸੂਟ ਪਤਾ ਕਰਕੇ ਦਿਓ, ਸਾਰੇ ਦੁੱਖ ਕੱਟੇ ਜਾਣੇ, ਦੋਨਾਂ ਭੈਣਾਂ ਨੇ ਮਿਲ ਕੇ ਕਰ ਲੈਣਾ ਸਭ ਕੁਝ।
ਨਹੀਂ ਸ਼ਦੈਣੇ, ਮੇਰੀ ਵੀ ਗੱਲ ਸੁਣ ਲਾ, ਆਪਣਾ ਹੀ ਰੋਲਾ ਪਾਈ ਜਾਂਦੀ ਆ। ਮੈਂ ਤੈਨੂੰ ਬੜੀ ਵਾਰੀ ਸਮਝਾਇਆ ਵਾ, ਤੈਨੂੰ ਪਤਾ ਨਾ ਮਾਵਾਂ ਅੰਦਰ ਹੀ ਅੰਦਰ ਕਿਹੜੇ ਦੁੱਖ ਲੈ ਕੇ ਬਹਿ ਜਾਂਦੀਆਂ ਵਾ।
ਕਿਉਂ ਭਾਬੀ?
ਇੰਨਾ ਉਹਦਾ ਸੂਈਆਂ ਨਾਲ ਨਹੀਂ ਦਿਲ ਦਿਮਾਗ ਖਰਾਬ ਹੁੰਦਾ ਹੋਣਾ ਜਿੰਨਾ ਤੁਹਾਨੂੰ ਦੋਵਾਂ ਨੂੰ ਵੇਖ ਕੇ ਹੁੰਦਾ ਹੋਣਾ। ਤੈਨੂੰ ਪਤਾ ਨਾ ਜਦੋਂ ਧੀਆਂ ਵਿਆਹੀਆਂ ਜਾਣ ਮਾਵਾਂ ਨੂੰ ਕਿੰਨਾ ਸਕੂਨ ਮਿਲਦਾ ਕਿ ਆਪਣੇ ਘਰ ਚਲ ਗਈਆਂ ਵਾ। ਭਾਵੇਂ ਭਾਵੇਂ ਜਿੰਨਾ ਮਰਜ਼ੀ ਤੁਸੀਂ ਨਾ ਕਹੋ ਕਿ ਅਸੀਂ ਮੁੰਡੇ ਬਣ ਕੇ ਰਵਾਂਗੇ, ਫਿਰ ਵੀ ਬੇਟਾ ਮੁੰਡੇ ਬਣ ਕੇ ਨਹੀਂ ਰਿਹਾ ਜਾਂਦਾ। ਧੀਆਂ ਵਾ ਨਾ, ਧੀਆਂ ਨੂੰ ਇੱਕ ਦਿਨ ਵਿਆਹ ਕੇ ਆਪਣੇ ਘਰ ਜਾਣਾ ਹੀ ਪੈਂਦਾ ਵਾ।
ਨਾ ਭਾਬੀ, ਤੁਸੀਂ ਤਾਂ ਨਾ ਇੰਜ ਕਹੋ, ਤੁਸੀਂ ਤਾਂ ਸਭ ਕੁਝ ਜਾਣਦੇ ਹੋ। ਮੇਰੀ ਮਾਂ ਇਕੱਲੀ ਕਿਵੇਂ ਰਹੇਗੀ? ਜੇ ਮੈਂ ਵੀ ਤੁਰ ਗਈ, ਉਹ ਵੀ ਤੁਰ ਗਈ। ਚੱਲ ਉਹਦਾ ਵਿਆਹ ਤਾਂ ਮੈਂ ਸੋਚਿਆ ਜ਼ਰੂਰ ਕਰਾਂਗੀ, ਇੱਕ ਇੱਕ ਚੀਜ਼ ਬਣਾਣੀ ਮੈਂ ਉਹਦੇ ਵਾਸਤੇ ਤੇ ਸਾਰਾ ਕੁਝ ਦੇਣਾ ਹੈ। ਪਰ ਮੈਂ ਨਹੀਂ ਭਾਬੀ, ਇਹ ਤਾਂ ਰੱਬ ਵੀ ਥੱਲੇ ਆ ਕੇ ਕਹੇਗਾ ਨਾ ਕਿ ਚੱਲ ਨੀ ਕੁੜੀਏ, ਤੇਰੇ ਲਈ ਰਿਸ਼ਤਾ ਆਇਆ, ਕਰ ਲਾ, ਮੈਂ ਤਾਂ ਵੀ ਨਹੀਂ ਮੰਨਣਾ। ਮੈਂ ਨਹੀਂ ਵਿਆਹ ਕਰਾਉਣਾ ਭਾਬੀ।
ਮੇਰੀ ਇੱਕ ਗੱਲ ਸੁਣ, ਪਹਿਲੇ ਕਿੰਨੇ ਰਿਸ਼ਤੇ ਆਉਂਦੇ ਹੁੰਦੇ ਸੀ ਤੈਨੂੰ, ਹੁਣ ਤੈਨੂੰ ਕੋਈ ਰਿਸ਼ਤਾ ਆਉਂਦਾ? ਮੈਨੂੰ ਨਹੀਂ ਲੱਗਦਾ ਕੋਈ ਰਿਸ਼ਤਾ ਆਉਂਦਾ ਹੋਊਗਾ। 30 ਟੱਪ ਗਈ ਆ ਹੁਣ ਤੂੰ, ਤੇ ਹੁਣ ਤੂੰ ਕੀ ਚਾਹੁੰਦੀ ਆ ਕਿ ਤੇਰੀ ਛੋਟੀ ਭੈਣ ਵੀ ਏਦਾਂ ਹੀ ਰਵੇ? ਉਹ ਵੀ ਏਦਾਂ ਹੀ 30 35 ਟੱਪ ਜਾਵੇ, ਮੁੜ ਕੇ ਕੋਈ ਮੁੰਡਾ ਨਾ ਲੱਭੇ।
ਨਹੀਂ ਨਹੀਂ
ਤੂੰ ਆਪਣੀ ਤੇ ਚੱਲ ਜ਼ਿੰਦਗੀ ਜੋ ਕਰਨੀ ਸੀ ਕਰ ਲਈ ਆ, ਹੁਣ ਕੋਈ ਮਿਲ ਜੂਗਾ, ਪਰ ਉਹਦੀ ਕਿਉਂ ਜ਼ਿੰਦਗੀ ਖਰਾਬ ਕਰਨ ਡਈ ਆ? ਉਹਦੇ ਬਾਰੇ ਸੋਚ, ਉਹਨੂੰ ਛੇ ਛੇਤੀ ਵਿਆਹ ਕੇ ਆਪਣੇ ਘਰ ਤੋਰ।
ਭਾਬੀ, ਉਹਦੀ ਤਾਂ ਪੜ੍ਹਾਈ ਨਹੀਂ ਪੂਰੀ ਹੋਈ।
ਤੂੰ ਪੜ੍ਹਾਈ ਕਰਕੇ ਕਿਹੜਾ ਤਮਕਮਾ ਜਿੱਤ ਲਿਆ ਜਿਹੜਾ ਉਹਨੇ ਜਿੱਤਣਾ ਆ? ਉਹ ਗੱਲ ਕਰਦੀ ਆ ਬਾਰ-ਬਾਰ ਫਿਰ ਤੂੰ।
ਪਰ ਭਾਬੀ।
ਅੰਜੂ, ਕਿਉਂ ਨਹੀਂ ਸਮਝਦੀ? ਮੇਰੀ ਗੱਲ ਨੂੰ ਸਮਝ ਬੇਟਾ, ਮੇਰੀ ਗੱਲ ਨੂੰ ਸਮਝ।
ਭਾਬੀ, ਉਹ ਛੋਟੀ ਅਜੇ, ਉਮਰ ਹੀ ਕੀ ਉਹਦੀ ਅਜੇ, ਕੁਝ ਵੀ ਨਹੀਂ ਹੈਗੀ। ਕਰ ਦਾਂਗੇ ਜਦੋਂ 26 27 ਦੀ ਹੋਏਗੀ।
ਕਿੰਨਾ ਕੁ ਟਾਈਮ ਰਹਿ ਗਿਆ ਅੰਜੂ 26 27 ਹੋਣ ਚ? 25 ਦੀ ਤੇ ਮੇਰੇ ਹਿਸਾਬ ਨਾਲ ਉਹ ਹੋ ਗਈ ਆ, ਹੋ ਗਈ ਆ ਨਾ? ਤੇ ਫਿਰ ਕਿੰਨਾ ਕੁ ਟਾਈਮ ਪਿੱਛੇ ਰਹਿ ਗਿਆ?
ਤੁਸੀਂ ਕੀ ਚਾਹੁੰਦੇ ਹੋ ਭਾਬੀ?
ਮੈਂ ਅੰਜੂ ਇਹੀ ਚਾਹੁੰਨੀ ਆ ਕਿ ਤੇਰਾ ਤੇ ਚੱਲ ਨਹੀਂ ਹਜੇ ਹੋਣਾ, ਕਿ ਤੈਨੂੰ ਵੇਖੋ ਮੁੰਡਾ ਲੱਭਣਾ ਔਖਾ ਹੋ ਜਾਂਦਾ ਜਦੋਂ ਧੀ ਥੋੜੀ ਸਿਆਣੀ ਹੋ ਜੇ ਨਾ, ਤੇ ਹੌਲੀ ਉਮਰ ਫਿਰ ਤੇਰੀ ਮੰਮੀ ਕਹਿੰਦੀ ਹੈ ਨਹੀਂ ਮੁੰਡਾ ਵਧੀਆ ਹੋਵੇ, ਘਰ-ਬਾਰ ਵਧੀਆ ਹੋਵੇ, ਤੇ ਫਿਰ ਉਹ ਅਗਲਿਆਂ ਨੇ ਕੁੜੀ ਵੀ ਤੇ ਵਧੀਆ ਮੰਗਣੀ ਆ ਨਾ। 35 ਤੋਂ ਉੱਪਰ ਕੁੜੀ ਕੌਣ ਲੈ ਲੂਗਾ ਫਿਰ? ਫਿਰ ਤੇ ਉਹੀ 40 45 ਵਾਲਾ ਹੀ ਮਿਲਣਾ ਵਾ।
ਛੱਡੋ ਮੇਰੀ, ਮੈਂ ਤਾਂ ਮਨ ਮਾਰ ਲਿਆ ਆਪਣਾ। ਮੈਨੂੰ ਪਤਾ ਹੈ, ਮੰਮੀ ਵੀ ਕਹਿਣ ਦੇ। ਤੁਸੀਂ ਸਿਮਰਤ ਵੱਲੋਂ ਗੱਲ ਕਰਦੇ ਪਏ ਹੋ ਨਾ?
ਹਾਂ, ਸਿਮਰਤ ਬਾਰੇ ਕਰਦੀ ਪਈ ਆ।
ਘਰ-ਬਾਰ ਕਿੱਦਾਂ ਦਾ ਹੈ?
ਬਹੁਤ ਸੋਹਣਾ ਘਰ ਬਾਰ ਆ, ਕੱਲਾ ਕੱਲਾ ਮੁੰਡਾ ਆ, ਦੋਵੇਂ ਮਾਂ ਪੋਤੀ ਨੇ ਤੇ ਇੱਕ ਮਾਮਾ ਵਾ, ਉਹ ਉਦਾਂ ਤਰ੍ਹਾਂ ਨਸ਼ਈ ਆ, ਪਤਾ ਨਹੀਂ 4 ਦਿਨਾਂ ਕਿ 5 ਦਿਨਾਂ ਆਪਣੇ ਘਰ ਉਹਨੇ ਆਪਣੇ ਪਿੰਡ ਚਲ ਜਾਣਾ ਵਾ, ਉਹ ਨਹੀਂ ਇੱਥੇ ਰਹਿੰਦਾ। ਉਹ ਨਾ ਤੂੰ ਟੈਨਸ਼ਨ ਲੈ। ਉਹਨਾਂ ਨੇ ਸ਼ਹਿਰ 'ਚ ਇੰਨੀ ਸੋਹਣੀ ਕੋਠੀ ਪਾਈ ਹੋਈ ਆ, ਤੇ ਮੇਰਾ ਤੇ ਸ਼ੁਰੂ ਤੋਂ ਹੀ ਮਨ ਸੀ ਕਿ ਮੈਂ ਨਾ ਮੇਰੀ ਸਹੇਲੀ ਆ ਉਹ।
ਪਰ ਭਾਬੀ, ਵਿਆਹ ਕਰਨ ਵਾਸਤੇ ਚਾਰ ਪੈਸੇ ਵੀ ਹੋਣੇ ਚਾਹੀਦੇ ਕੋਲ।
ਉਹ ਤੂੰ ਟੈਨਸ਼ਨ ਨਾ ਲੈ, ਉਹ ਮੈਂ ਮਾਸੀ ਨਾਲ ਗੱਲ ਕੀਤੀ ਸੀਗੀ।
ਇਹ ਵੀ ਗਏ ਸੀ ਸਰਪੰਚ ਕੋ, ਉਹ ਆਂਦੇ ਸੀ ਕੋਈ ਗੱਲ ਨਹੀਂ ਆ, ਅਸੀਂ ਵੇਖਾਂਗੇ, ਅਸੀਂ ਕਰਾਂਗੇ।
ਅੱਛਾ।
ਜਿਹੜਾ ਪਿੰਡ ਦਾ ਸਰਪੰਚ ਆ ਤੁਹਾਡੇ।
ਫਿਰ ਵੀ ਭਾਬੀ, ਉਹਦੀ ਪੜ੍ਹਾਈ ਮੈਂ ਕਹਿੰਦੀ ਪੂਰੀ ਹੋ ਜੇ, ਆ ਰਹਿ ਗਿਆ ਬਸ ਕੁਝ ਟਾਈਮ ਦੀ ਪੜ੍ਹਾਈ ਰਹਿ ਗਈ ਹੈ। ਅੱਛਾ, ਤੁਸੀਂ ਇੱਕ ਕੰਮ ਕਰ ਦੋ, ਮੁੰਡੇ ਵਾਲਿਆਂ ਨਾਲ ਗੱਲ ਕਰੋ ਹਾਂ ਕਿ ਸਿਮਰਤ ਦੀ ਪੜ੍ਹਾਈ ਨਾ ਰੋਕਣ, ਖਰਚਾ ਮੈਂ ਹੀ ਕਰਾਂਗੀ, ਉਹ ਨਾ ਕਰਨ।
ਆਹ ਗੱਲ ਤੂੰ ਛੱਡ ਦੇ, ਮੈਂ ਉਹਨਾਂ ਨਾਲ ਪਹਿਲੇ ਹੀ ਗੱਲ ਕਰ ਲਈ ਆ।
ਅੱਛਾ।
ਕਿ ਕੁੜੀ ਦੀ ਥੋੜੀ ਜਿਹੀ ਪੜ੍ਹਾਈ ਰਹਿ ਗਈ ਆ ਤੇ ਉਹਨਾਂ ਨੂੰ ਵੀ ਤੇ ਸੌਖਾ ਵਾ ਨਾ। ਹਰ ਕੋਈ ਕਹਿੰਦਾ ਵਾ ਜਿੱਥੇ ਮੁੰਡਾ ਵੀ ਕਮਾਉਣ ਡਿਆ, ਆਪਣਾ ਉਹਨਾਂ ਦਾ ਉਦਾਂ ਬਿਜ਼ਨਸ ਆ ਤੇ ਧੀ ਵੀ ਕਮਾਊਗੀ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਆਪਣੀ ਨੌਕਰੀ ਕਰੇ ਜਿੱਦਾਂ ਮਰਜ਼ੀ, ਸਭ ਵਧੀਆ ਰਹੂਗੀ। ਕੱਲੀ ਕੱਲੀ ਹੈਗੀ, ਕੋਈ ਦਰਾਣੀ ਨਹੀਂ, ਕੋਈ ਜਠਾਣੀ ਨਹੀਂ, ਕੋਈ ਨਨਾਣ ਨਹੀਂ, ਕੁਛ ਨਹੀਂ, ਕੱਲਾ ਕੱਲਾ ਮੁੰਡਾ ਆ।
ਪਰ ਭਾਬੀ, ਇੱਕ ਗੱਲ ਨਹੀਂ ਸਮਝ ਆਉਂਦੀ ਮੇਰੇ, ਮੈਂ ਪੁੱਛਾਂ?
ਹਾਂ, ਪੁੱਛ।
ਇੰਨੇ ਸੌਖੇ ਨੇ ਸ਼ਹਿਰ ਦੇ, ਕੋਠੀ ਹੈ, ਬਿਜ਼ਨਸ ਹੈ, ਕੱਲਾ ਕੱਲਾ ਮੁੰਡਾ ਹੈ, ਸਾਡੇ ਘਰ ਦਾ ਰਿਸ਼ਤਾ ਕਿਉਂ? ਉਹਨਾਂ ਨੇ ਕਿਉਂ, ਉਹਨਾਂ ਨੂੰ ਕਿਤੇ ਹੋਰ ਨਹੀਂ ਸੀ ਹੁੰਦਿਆ ਮੁੰਡੇ ਨੂੰ ਰਿਸ਼ਤਾ?
ਬਾਊ, ਇਦਾਂ ਦੀ ਗੱਲ ਨਹੀਂ ਆ। ਜਦੋਂ ਦੀ ਮੇਰੀ ਸਹੇਲੀ ਬਣੀ ਹੋਈ ਆ ਨਾ, ਉਹ ਵੀ ਬੜੀ ਮਾਤੜ ਸੀਗੀ।
ਅੱਛਾ।
ਉਹਨੂੰ ਵੀ ਇਹ ਕਿ ਮੇਰੇ ਮੁੰਡੇ ਦਾ ਕਿਤੇ ਚੰਗੇ ਘਰ ਰਿਸ਼ਤਾ ਹੋ ਜੇ, ਪਰ ਨਹੀਂ ਸੀ ਹੁੰਦਾ, ਘਰ ਬਾਹਰ ਨਹੀਂ ਸੀ, ਬੂਹਾ ਨਹੀਂ ਸੀ। ਹੁਣ ਉਹਨਾਂ ਨੇ ਸ਼ਹਿਰ ਵਿੱਚ ਆ ਗਏ ਆ ਤੇ ਉਹਨਾਂ ਨੇ ਸ਼ਹਿਰ 'ਚ ਕੋਠੀ ਪਾਈ ਹੋਈ ਆ। ਤੇ ਉਹਨੇ ਮੈਨੂੰ ਸ਼ੁਰੂ ਤੋਂ ਹੀ ਕਿਹਾ ਸੀ, ਕਰਨ ਦਾ ਰਿਸ਼ਤਾ ਕਰਾ ਤੂੰ, ਕਰਨ ਦਾ ਰਿਸ਼ਤਾ ਕਰਾ। ਮੈਂ ਤਾਂ ਗਈ ਸੀ ਉਹਦੇ ਕੋਲ।
ਅੱਛਾ, ਫਿਰ ਉਹ ਮੰਨ ਗਈ?
ਹਾਂ, ਉਹ ਕਹਿੰਦੀ ਕੋਈ ਗੱਲ ਨਹੀਂ। ਮੈਂ ਤੇ ਉਹਨਾਂ ਨੂੰ ਕਹਿਤਾ ਦੋ ਦੋ ਧੀਆਂ ਵਾ ਤੇ ਆਪਣਾ ਪੜ੍ਹੀਆਂ ਲਿਖੀਆਂ, ਬੜੀਆਂ ਵਧੀਆ ਸਿਆਣੀਆਂ ਵਾ, ਤੇ ਉਹ ਤੇ ਹੱਸ ਕੇ ਰਿਸ਼ਤਾ ਲਊਗੀ, ਲਊਗੀ ਕਿਉਂ ਨਾ?
ਚਲ ਠੀਕ ਹੈ ਭਾਬੀ। ਚਲ ਠੀਕ ਹੈ, ਇੱਕ ਵਾਰੀ ਪਰ ਮਿਲਵਾ ਦੀ ਪਹਿਲਾਂ ਸਾਨੂੰ ਸਿਮਰਤ ਤੋਂ ਪਹਿਲਾਂ।
ਹਾਂ ਹਾਂ, ਪਹਿਲੇ ਮਿਲ ਲਓ, ਗੱਲਬਾਤ ਕਰੋ, ਫੇਰ ਗੱਲ। ਮੈਂ ਇਹ ਤੇ ਨਹੀਂ ਕਿੰਨੀ ਮੇਰੀ ਧੀ ਐਵੇਂ ਮੈਂ ਸੁੱਟਦਾ, ਮੇਰੀ ਵੀ ਕੁਛ ਲੱਗਦੀ ਆ ਉਹ।
ਚਲ ਠੀਕ ਹੈ ਭਾਬੀ, ਜੇ ਤੂੰ ਇੰਨਾ ਕਹਿੰਨੀ ਹੈ ਨਾ ਤੇ ਮੈਨੂੰ ਤੇਰੇ ਤੇ ਬੜਾ ਮਾਣ ਹੈਗਾ, ਤੂੰ ਗਲਤ ਤਾਂ ਕੁਝ ਨਹੀਂ ਕਰੇਂਗੀ।
ਬਸ ਐਸਾ ਹੀ ਮਾਨ ਕਰਕੇ ਨਾ ਮੇਰੀ ਗੱਲ ਮੰਨ ਜਾ ਤੇ ਉਹ ਕੁੜੀ ਦਾ ਵਿਆਹ ਕਰ ਦਈਏ ਆਪਾਂ, ਫੇਰ ਆਪਾਂ ਤੇਰੇ ਵੱਲ ਹੋਵਾਂਗੇ।
ਪਰ ਉਹਨੂੰ ਕਿੱਦਾਂ ਮਨਾਵਾਂਗੀ? ਉਹ ਨਾ ਮੰਨਣ ਵਾਲਿਆਂ ਚੋਂ।
ਕੋਈ ਗੱਲ ਨਹੀਂ, ਮੈਂ ਆਉਂਗੀ ਇੱਕ ਦਿਨ ਘਰ, ਆਪਾਂ ਮਨਾ ਲਾਂਗੇ ਉਹਨੂੰ, ਉਹਨੂੰ ਸਮਝਾਵਾਂਗੇ, ਉਹਨੇ ਸਮਝ ਜਾਣਾ।
ਠੀਕ ਹੈ ਭਾਬੀ।
ਹਾਂ।
ਚੱਲ ਫਿਰ ਮੈਂ ਚਲਦੀ ਹਾਂ।
ਓਕੇ, ਤੇ ਉਹਨੂੰ ਕਹੀਂ ਮਾਸੀ ਨੂੰ ਕਿ ਫਿਕਰ ਨਾ ਕਰੇ ਤੇ ਆਪਾਂ ਮੈਂ ਆਉਣੀ ਆ ਸਵੇਰੇ ਫੇਰ, ਚੰਗਾ?
ਠੀਕ ਹੈ।
ਚੱਲ ਧਿਆਨ ਨਾਲ ਜਾਈਂ।
ਭਾਬੀ।
ਕੀ ਹੋਇਆ, ਬੋਲ।
ਵੇਖ, ਐਡਾ ਉੱਚਾ ਘਰ ਆਣਾ ਹੈ। ਬੇਸ਼ੱਕ ਉਹਨਾਂ ਨੇ ਪਹਿਲਾਂ ਗਰੀਬੀ ਝੱਲੀ ਹੈ, ਪਰ ਸਮੇਂ ਦੇ ਨਾਲ ਜਦੋਂ ਹਾਲਾਤ ਬਦਲਦੇ ਆ ਨਾ, ਬੰਦੇ ਦੀ ਸੋਚ ਵੀ ਬਦਲਦੀ ਹੈ। ਕੱਲ ਨੂੰ ਸਿਮਰਤ ਨੂੰ ਕੁਝ ਕਹਿਣਗੇ ਤਾਂ ਨਹੀਂ?
ਨਹੀਂ ਨਹੀਂ, ਉਹ ਮੈਂ ਬੈਠੀ ਆ ਨਾ, ਮੇਰੀ ਜ਼ਿੰਮੇਵਾਰੀ ਆ। ਤੂੰ ਬਿਲਕੁਲ ਟੈਨਸ਼ਨ ਨਾ ਲੈ, ਬਸ ਸਿਮਰਤ ਨੂੰ ਮਨਾ।
ਠੀਕ ਹੈ ਭਾਬੀ।
ਹਾਂ, ਚੱਲ ਠੀਕ ਆ।
ਕੜਾਹ ਖਾ ਕੇ ਦੱਸੀ ਕਿੱਦਾਂ ਦਾ ਬਣਿਆ ਹੈ।
ਠੀਕ ਆ, ਠੀਕ ਆ, ਮੈਂ ਸਵੇਰੇ ਆਣ ਕੇ ਤੈਨੂੰ ਦੱਸੂੰਗੀ, ਠੀਕ ਆ? ਤੇ ਨਾਲੇ ਮੇਰੀ ਇੱਕ ਗੱਲ ਸੁਣ, ਤੈਨੂੰ ਜੌਬ ਲੱਗੀ ਆ, ਤੂੰ ਡੱਬਾ ਵੀ ਨਹੀਂ ਲੈ ਕੇ ਆਈ।
ਹਾਂ, ਠੀਕ ਓਹੋ, ਚੇਤਾ ਭੁੱਲ ਗਿਆ, ਮੈਂ ਲੈ ਕੇ ਆਵਾਂਗੀ।
ਚੱਲ ਕੋਈ ਨਹੀਂ, ਮੈਂ ਘਰੇ ਖਾਵਾਂਗੀ ਖਾਣ ਫਿਰ ਤੇਰੇ।
ਠੀਕ।
ਓਕੇ।